ਦੋਸਤੋ, ਕੀ ਤੁਹਾਡੇ ਵੀ ਅਮਰੂਦਾਂ ਦੇ ਬੂਟੇ ਕੁਝ ਇਦਾਂ ਦੇ ਦਿਖਾਈ ਦਿੰਦੇ ਨੇ? ਪੱਤੇ ਲਾਲ ਹੋ ਗਏ ਨੇ, ਉਹਨਾਂ ਦੇ ਪੱਤੇ ਝੜੀ ਜਾਂਦੇ ਨੇ, ਟਾਹਣੀਆਂ ਸੁੱਕੀ ਜਾਂਦੀਆਂ ਨੇ, ਫੁੱਲ ਲੱਗਦੇ ਨਹੀਂਗੇ ਜਾਂ ਘੱਟ ਲੱਗਦੇ ਨੇ, ਜੇ ਫਲ ਲੱਗਦਾ ਵੀ ਏ ਤੇ ਝੜ ਜਾਂਦਾ ਏ ਫਲ ਜਾਂ ਫੁੱਲ ਹੀ ਝੜ ਜਾਂਦੇ ਨੇ। ਜੇਕਰ ਇਹ ਸਮੱਸਿਆਵਾਂ ਤੁਹਾਡੇ ਬੂਟਿਆਂ ਦੇ ਵਿੱਚ ਵੀ ਹੈਗੀਆਂ ਨੇ ਤੇ ਤੁਸੀਂ ਉਹਨਾਂ ਬੂਟਿਆਂ ਨੂੰ ਕੁਝ ਇਦਾਂ ਦਾ ਬਣਾਉਣਾ ਚਾਹੁੰਦੇ ਹੋ। ਵੇਖੋ, ਬੂਟਾ ਉਹੋ ਹੀ ਏ ਪਰ ਬਿਲਕੁਲ ਬਦਲ ਗਿਆ ਹੈ, ਚੇਂਜ ਹੋ ਗਿਆ ਹੈ ਪੂਰਾ ਬੂਟਾ, ਇੰਨਾ ਕੁ ਜ਼ਿਆਦਾ ਇਹਦੇ ਉੱਤੇ ਫਲ ਆ ਗਿਆ ਹੈ, ਬਿਲਕੁਲ ਬਦਲ ਗਿਆ ਹੈ, ਕੋਈ ਪਛਾਣ ਨਹੀਂ ਸਕਦਾ ਕਿ ਇਹ ਉਹੋ ਹੀ ਬੂਟਾ ਹੈ। ਜੇ ਤੁਸੀਂ ਵੀ ਉਹਨਾਂ ਬੂਟਿਆਂ ਨੂੰ ਕੁਝ ਇਦਾਂ ਦਾ ਬਣਾਉਣਾ ਚਾਹੁੰਦੇ ਹੋ, ਦਸ ਗੁਣਾ ਵੱਧ ਫਲ ਲੈਣਾ ਚਾਹੁੰਦੇ ਹੋ ਉਹਨਾਂ ਹੀ ਆਪਣੇ ਬੂਟਿਆਂ ਤੋਂ ਜਿਹੜੇ ਹੁਣ ਸੁੱਕੀ ਜਾਂਦੇ ਨੇ, ਤਾਂ ਇਹ ਵੀਡੀਓ ਜਿਹੜੀ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ। ਤੁਹਾਨੂੰ ਮੈਂ ਬਹੁਤ ਸਾਰੀਆਂ ਚੀਜ਼ਾਂ ਦੱਸੂੰਗਾ, ਜੇਕਰ ਤੁਸੀਂ ਉਹਨਾਂ ਦੀ ਵਰਤੋਂ ਕਰੋਗੇ ਤਾਂ ਤੁਹਾਡੇ ਬੂਟੇ ਜਿਹੜੇ ਆ ਫਲਾਂ ਦੇ ਨਾਲ ਲੱਦ ਜਾਣਗੇ, ਜਿੰਨੇ ਵੀ ਅਮਰੂਦਾਂ ਦੇ ਬੂਟੇ ਤੁਹਾਡੇ ਲੱਗੇ ਨੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ ਤਾਂ ਜੋ ਬਾਗਬਾਨੀ ਦੇ ਨਾਲ ਰਿਲੇਟਡ, ਖੇਤੀ ਦੇ ਨਾਲ ਰਿਲੇਟਡ ਜਾਂ ਹੋਰ ਪਸ਼ੂ ਧਨ ਦੇ ਨਾਲ ਰਿਲੇਟਡ ਆਉਣ ਵਾਲੀਆਂ ਵੀਡੀਓ ਜਿਹੜੀਆਂ ਨੇ ਉਹ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਦੋਸਤੋ ਵੇਖੋ, ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਗੱਲ ਹੈ, ਨਿੱਕੇ ਨਿੱਕੇ ਕੁਝ ਬਹੁਤ ਸਾਰੇ ਪੁਆਇੰਟ ਤੁਹਾਨੂੰ ਮੈਂ ਦੱਸੂੰਗਾ ਜਿਨ੍ਹਾਂ ਦੇ ਉੱਤੇ ਤੁਸੀਂ ਪਹਿਲਾਂ ਬਿਲਕੁਲ ਵੀ, ਮੈਂ ਜਾਣਦਾ ਹਾਂ ਕਿ ਬਹੁਤ ਘੱਟ ਲੋਕਾਂ ਨੇ ਹੀ ਧਿਆਨ ਜਿਹੜਾ ਦਿੱਤਾ ਹੋਵੇਗਾ, ਬੜੇ ਜ਼ਿਆਦਾ ਲੋਕ ਧਿਆਨ ਨਹੀਂ ਦਿੰਦੇ ਇਹਨਾਂ ਗੱਲਾਂ ਤੇ, ਪਰ ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੇ ਕੰਮ ਨੇ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਕਰਨੇ ਆਪਣੇ ਵਾਸਤੇ ਬੂਟਿਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਮੇਨ ਚੀਜ਼ ਹੈ ਉਹ ਵੀ ਮੈਂ ਤੁਹਾਨੂੰ ਦੱਸਦਾ, ਪਰ ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਬਿਲਕੁਲ ਵੀ ਜਦੋਂ ਤੁਹਾਡੇ ਅਮਰੂਦਾਂ ਦੇ ਬੂਟਿਆਂ ਨੂੰ ਫੁੱਲ ਲੱਗਣੇ ਸ਼ੁਰੂ ਹੋ ਜਾਣ ਤੇ ਉਹਦੇ ਤੋਂ ਬਾਅਦ ਦੇ ਵਿੱਚ ਪਾਣੀ ਜਿਹੜਾ ਬਹੁਤ ਘਟਾ ਦੇਣਾ ਹੈ। ਬਿਲਕੁਲ ਵੀ ਪਾਣੀ ਤੁਸੀਂ ਉਹਨਾਂ ਬੂਟਿਆਂ ਨੂੰ ਨਹੀਂ ਪਾਉਣਾ ਜਿਨ੍ਹਾਂ ਨੂੰ ਫੁੱਲ ਲੱਗਣੇ ਸ਼ੁਰੂ ਹੋ ਗਏ ਨੇ। ਬੜੇ ਜ਼ਿਆਦਾ ਲੋਕ ਕਰਦੇ ਕੀ ਨੇ, ਜਦੋਂ ਪਹਿਲਾਂ ਤੇ ਆਪਾਂ ਪਾਣੀ ਪਾਉਂਦੇ ਨਹੀਂਗੇ, ਪਰ ਜਦੋਂ ਫੁੱਲ ਲੱਗਣੇ ਸ਼ੁਰੂ ਹੋ ਜਾਂਦੇ ਨੇ ਤੇ ਉਦੋਂ ਆਪਾਂ ਸਗੋਂ ਜ਼ਿਆਦਾ ਪਾਣੀ ਪਾਉਣ ਲੱਗ ਜਾਂਦੇ ਹਾਂ, ਪਰ ਪਾਣੀ ਜ਼ਹਿਰ ਦਾ ਕੰਮ ਕਰਦਾ ਹੈ। ਜਦੋਂ ਫੁੱਲ ਲੱਗਦੇ ਨੇ ਆਪਣੇ ਬੂਟਿਆਂ ਨੂੰ, ਬਿਲਕੁਲ ਵੀ ਪਾਣੀ ਉਹਨਾਂ ਨੂੰ ਆਪਾਂ ਨਹੀਂ ਵਿਖਾਉਣਾ। ਨਾਲ ਦੀ ਨਾਲ ਜਿਹੜਾ ਤਣਾ ਹੈ ਥੱਲੜਾ, ਜਿਹੜਾ ਮੋਟਾ ਤਣਾ ਹੈ, ਉਹਦੇ ਉੱਤੇ ਜੇਕਰ ਕੋਈ ਟਾਹਣੀ ਫੁੱਟਦੀ ਏ, ਕੋਈ ਸ਼ਾਖ ਫੁੱਟਦੀ ਏ ਨਵੀਂ ਤੁਹਾਨੂੰ ਦਿਖਾਈ ਦਿੰਦੀ ਏ ਇਹਨਾਂ ਦਿਨਾਂ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ, ਤੇ ਉਹਨੂੰ ਤੋੜ ਦਿਓ, ਉਹਨੂੰ ਕੱਟ ਦਿਓ, ਬੂਟੇ ਦੀ ਗਡਾਈ ਕਰ ਦਿਓ। ਗਡਾਈ ਕਰਨ ਤੋਂ ਬਾਅਦ ਦੇ ਵਿੱਚ ਮਿੱਟੀ ਜਿਹੜੀ ਏ ਲਾਗੇ ਉਹਦੇ ਵਿੱਚ ਇੱਕ ਕਿੱਲੋ ਸਰ੍ਹੋਂ ਦੀ ਖਲ ਮਿਕਸ ਕਰ ਦਿਓ ਗੋਡਣ ਤੋਂ ਬਾਅਦ ਦੇ ਵਿੱਚ, ਤੇ ਉੱਤੋਂ ਪਾਣੀ ਲਾ ਕੇ ਉਹਨੂੰ ਦੇਣਾ ਹੈ ਆਪਾਂ ਇੱਕ ਵਾਰ। ਪਰ ਇਹ ਕੰਮ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਫੜਨੀ ਹੈ ਆਰੀ, ਬਿਲਕੁਲ ਆਪਾਂ ਆਰੀ ਫੜਨੀ ਹੈ ਜਾਂ ਕੋਈ ਵੀ ਤੁਹਾਡੇ ਕੋਲ ਟਾਹਣੀਆਂ ਕੱਟਣ ਦੇ ਵਾਸਤੇ ਚੀਜ਼ ਹੈਗੀ ਹੈ ਤਾਂ ਉਹ ਲੈ ਆਉਣੀ ਹੈ। ਜਿੰਨੀਆਂ ਵੀ ਤੁਹਾਡੇ ਬੂਟੇ ਦੀ ਕਟਾਈ ਛਟਾਈ ਹੋਣ ਵਾਲੀ ਹੈ, ਕੋਈ ਸੁੱਕੀ ਟਾਹਣੀ ਹੈ ਜਾਂ ਫਿਰ ਤੁਸੀਂ ਕਦੇ ਕਟਾਈ ਕੀਤੀ ਨਹੀਂ ਹੈ, ਤਾਂ ਬਿਲਕੁਲ ਉਸ ਬੂਟੇ ਦੀਆਂ ਆਪਾਂ ਟਾਹਣੀਆਂ ਜਿਹੜੀਆਂ ਨੇ ਉੱਤੋਂ ਕੱਟ ਦੇਣੀਆਂ ਨੇ ਫੁੱਲ ਪੈਣ ਤੋਂ ਪਹਿਲਾਂ ਪਹਿਲਾਂ, ਮਾਰਚ ਦੇ ਮਹੀਨੇ ਦੇ ਵਿੱਚ ਜਾਂ ਅਪ੍ਰੈਲ ਦੀ ਦਸ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ। ਘੱਟੋ ਘੱਟ ਛੇ ਇੰਚ ਤੋਂ ਲੈ ਕੇ ਇੱਕ ਫੁੱਟ ਤੱਕ ਤੁਸੀਂ ਉੱਤੋਂ ਟਾਹਣੀਆਂ ਜਿਹੜੀਆਂ ਕੱਟ ਸਕਦੇ ਜੇ, ਇਹਦੇ ਨਾਲ ਫੁਟਾਰਾ ਬੜਾ ਜ਼ਿਆਦਾ ਹੋਵੇਗਾ। ਟਾਹਣੀਆਂ ਕੱਟਣ ਤੋਂ ਬਾਅਦ ਦੇ ਵਿੱਚ ਜਿਹੜਾ ਆਪਣਾ ਮੇਨ ਕੰਮ ਉਹ ਇਹ ਹੈ ਕਿ ਆਪਾਂ ਪੰਦਰਾਂ ਲੀਟਰ ਪਾਣੀ, ਜਿਹੜਾ ਪੰਦਰਾਂ ਲੀਟਰ ਵਾਲਾ ਆਪਣਾ ਪੰਪ ਹੁੰਦਾ ਹੈ ਨਿੱਕਾ, ਪੰਦਰਾਂ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਪੰਜੀ ਗ੍ਰਾਮ ਤੁਸੀਂ ਬਾਰਾਂ ਤਰੇਹਠ ਫੰਗੀਸਾਈਡ ਲੈਣਾ ਹੈ। ਤੁਹਾਨੂੰ ਹਰ ਇੱਕ ਕੈਮੀਕਲ ਦੁਕਾਨ ਦੇ ਉੱਤੋਂ ਮਿਲ ਜਾਊਗਾ।
ਇਹਦੇ ਨਾਲ ਤੁਸੀਂ ਤੀਹ ਐਮ ਐਲ ਜਿਬਰੈਲਿਕ ਐਸਿਡ ਲੈਣਾ ਹੈ, ਪੰਜੀ ਗ੍ਰਾਮ ਬਾਰਾਂ ਤਰੇਂਹਠ ਫੰਗੀਸਾਈਡ ਤੇ ਤੀਹ ਐਮ ਐਲ ਜਿਬਰੈਲਿਕ ਐਸਿਡ। ਇਹ ਜਿਹੜੀਆਂ ਦੋ ਚੀਜ਼ਾਂ ਨੇ, ਇਹਨਾਂ ਨੂੰ ਆਪਾਂ ਪੰਦਰਾਂ ਲੀਟਰ ਵਾਲੀ ਟੈਂਕੀ ਦੇ ਵਿੱਚ ਪਾ ਕੇ, ਢੋਲੀ ਦੇ ਵਿੱਚ ਪਾ ਕੇ ਬੂਟਿਆਂ ਨੂੰ ਨਵਾ ਦੇਣਾ ਹੈ। ਬਿਲਕੁਲ ਉਹਦੇ ਤਣੇ ਦੇ ਉੱਤੇ ਵੀ ਤੇ ਪੱਤਿਆਂ ਦੇ ਉੱਤੇ ਵੀ ਆਪਾਂ ਫੁੱਲ ਪੈਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਸਪਰੇਅ ਆ ਆਪਣੇ ਅਮਰੂਦ ਦੇ ਬੂਟੇ ਦੇ ਉੱਤੇ ਕਰ ਦੇਣੀ ਹੈ। ਤੁਹਾਡੇ ਬੂਟੇ ਨੂੰ ਜੇਕਰ ਇਹ ਤੁਸੀਂ ਚਾਰ ਕੰਮ ਕਰ ਦਿੰਦੇ ਜੇ, ਪਹਿਲੀ ਗੱਲ ਕਟਾਈ ਕਰਨੀ ਹੈ, ਕਟਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਸਰੀ ਗੱਲ, ਸਰ੍ਹੋਂ ਦੀ ਖਲ ਜਿਹੜੀ ਹੈ ਬੂਟੇ ਦੀ ਗਡਾਈ ਕਰਕੇ ਥੱਲੇ ਪਾ ਕੇ ਉੱਤੋਂ ਪਾਣੀ ਦੇ ਨਾਲ ਬੂਟਿਆਂ ਨੂੰ ਭਰ ਦਿਓ। ਤੀਸਰਾ ਜਿਹੜਾ ਕੰਮ ਹੈ ਕਿ ਤਣਿਆਂ ਦੇ ਉੱਤੇ ਜੇਕਰ ਕੋਈ ਵੀ ਟਾਹਣੀ ਫੁੱਟੀ ਏ ਤਾਂ ਉਹਨੂੰ ਤੋੜ ਕੇ ਸੁੱਟ ਦਿਓ। ਚੌਥਾ ਜਿਹੜਾ ਕੰਮ ਹੈ ਕਿ ਇਹ ਸਪਰੇਅ ਜਿਹੜੀ ਹੈ ਬਾਰਾਂ ਤਰੇਂਹਠ ਪੰਜੀ ਗ੍ਰਾਮ ਤੇ ਜਿਬਰੈਲਿਕ ਐਸਿਡ ਤੀਹ ਐਮ ਐਲ ਪੰਦਰਾਂ ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਬੂਟਿਆਂ ਨੂੰ ਨਵਾ ਦੇਣਾ ਹੈ। ਇਸ ਸਪਰੇਅ ਦੇ ਨਾਲ ਤੁਹਾਡੇ ਬੂਟੇ ਜਿਹੜੇ ਆ ਜਿਨ੍ਹਾਂ ਨੂੰ ਕਦੀ ਫਲ ਲੱਗਦਾ ਹੀ ਨਹੀਂਗਾ ਜਾਂ ਬੜਾ ਘੱਟ ਲੱਗਦਾ ਹੈ ਜਾਂ ਲੱਗਦਾ ਵੀ ਇਹ ਤੇ ਫੁੱਲ ਝੜ ਜਾਂਦੇ ਨੇ, ਜੇ ਫੁੱਲ ਨਹੀਂ ਝੜਦੇ ਤੇ ਫਲ ਸੁੱਕ ਕੇ ਝੜ ਜਾਂਦੇ ਨੇ, ਇਹ ਜਿੰਨੀਆਂ ਵੀ ਸਮੱਸਿਆਵਾਂ ਨੇ ਸਾਰੀਆਂ ਹੱਲ ਹੋ ਜਾਣਗੀਆਂ ਤੇ ਪਹਿਲੇ ਸਾਲਾਂ ਦੇ ਨਾਲੋਂ ਦਸ ਗੁਣਾ ਵੱਧ ਤੁਹਾਡੇ ਬੂਟਿਆਂ ਨੂੰ ਅਮਰੂਦ ਜਿਹੜੇ ਲੱਗਣਗੇ ਇਸ ਵਾਰ। ਸੋ ਬੜਾ ਸੌਖਾ ਜਿਹਾ ਕੰਮ ਹੈ, ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਕੁਝ ਖਿਆਲ ਰੱਖ ਲੈਂਦੇ ਹਾਂ ਤਾਂ ਤੁਹਾਡੇ ਬੂਟੇ ਜਿਹੜੇ ਅਮਰੂਦਾਂ ਦੇ ਨਾਲ ਲੱਦੇ ਜਾਣਗੇ, ਤੁਸੀਂ ਹੈਰਾਨ ਹੋ ਜਾਓਗੇ ਉਹਨਾਂ ਨੂੰ ਫਲ ਵੇਖ ਕੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਕਿਰਪਾ ਕਰਕੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਜਾਂ ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਵਰਤ ਲਓ, ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੁਹਾਨੂੰ ਇਹਨਾਂ ਤੋਂ। ਵੀਡੀਓ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।